ਹਾਂਜੀ ਸੰਗਤ ਜੀ, ਪਹਿਲਾਂ ਤਾਂ ਸਾਰੀ ਸੰਗਤ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੁੜਕੀ ਵਾਲੇ ਵੱਲੋਂ ਤੇ ਰੁੜਕੀ ਦੇ ਘੋੜੇ ਤੂਫਾਨ ਵੱਲੋਂ। ਸੰਗਤ ਜੀ, ਇਸ ਟਾਈਮ ਆਪਾਂ ਖੜ੍ਹੇ ਹਾਂ ਬਨਾਰਸ। ਬਨਾਰਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਤਿਹਾਸਕ ਸਥਾਨ ਚਰਨ ਛੋਹ ਪ੍ਰਾਪਤ ਤੇ ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਦਾ ਇਤਿਹਾਸਕ ਸਥਾਨ ਚਰਨ ਛੋਹ ਪ੍ਰਾਪਤ ਆ। ਤੇ ਸੰਗਤ ਜੀ, ਆਪਾਂ ਕਰਦੇ ਹਾਂ ਦਰਸ਼ਨ ਤੇ ਨਾਲੇ ਤੁਹਾਡੇ ਨਾਲ ਕਰਦੇ ਹਾਂ ਇਤਿਹਾਸ ਬਾਰੇ ਜਾਣਕਾਰੀ ਸਾਂਝੀ ਤੇ ਆਪਣੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਨਿਸ਼ਾਨੀਆਂ ਆ, ਉਹਨਾਂ ਦੇ ਵੀ ਦਰਸ਼ਨ ਕਰਾਂਗੇ, ਹੋ ਸਕਿਆ ਤਾਂ ਆਪ ਜੀ ਨੂੰ ਵੀ ਕਰਵਾਵਾਂਗੇ। ਆਇਓ ਜੀ, ਕਰਦੇ ਹਾਂ ਜੀ ਦਰਸ਼ਨ, ਨਾਲੇ ਥੋੜ੍ਹਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਰੋ ਜੀ ਦਰਸ਼ਨ। ਗੁਰਦੁਆਰਾ ਸਾਹਿਬ ਨੀਚੀ ਬਾਗ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਜੀ, ਨੀਚੀ ਬਾਗ ਬਨਾਰਸ। ਤੇਗ ਬਹਾਦਰ ਸਿਮਰੀਏ ਘਰ ਨੌ ਨਿਧਿ ਆਵੇ ਧਾਇ। ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਭਾਈ ਕਲਿਆਣ ਜੀ ਦੇ ਘਰ ਇਸ ਸਥਾਨ ਤੇ 7 ਮਹੀਨੇ 13 ਦਿਨ ਰਹਿ ਕੇ ਗੁਰੂ ਜੀ ਨੇ ਬੰਦਗੀ ਕੀਤੀ ਸੀਗੀ, ਭਗਤੀ ਕੀਤੀ ਸੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ। ਤੇ ਬਾਕੀ ਆਪਾਂ ਦਰਸ਼ਨ ਵੀ ਕਰਾਵਾਂਗੇ ਉਹਨਾਂ ਦੀਆਂ ਨਿਸ਼ਾਨੀਆਂ ਦੇ। ਤੇ ਜਦੋਂ ਆਪਣੇ ਜਿਹੜਾ ਆਪਣਾ ਸਫ਼ਰ ਚੱਲ ਰਿਹਾ ਆ ਗੁਰੂ ਗੋਬਿੰਦ ਸਿੰਘ ਜੀ ਮਾਰਗ, ਇਹ ਉਸ ਮਾਰਗ ਵਿੱਚ ਇਹ ਸਥਾਨ ਵੀ ਆਉਂਦਾ ਆ। ਆਪਣੇ ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਜਦੋਂ ਆਪਣੇ ਬਿਹਾਰ ਤੋਂ ਹੁੰਦੇ ਹੋਏ ਪੰਜਾਬ ਨੂੰ ਜਾ ਰਹੇ ਸੀ ਤਾਂ ਇਸ ਸਥਾਨ 'ਤੇ ਗੁਰੂ ਜੀ ਨੇ ਸੰਗਤਾਂ ਦੇ ਨਾਲ ਪਰਿਵਾਰ ਸਮੇਤ ਪੜਾਅ ਕੀਤਾ ਸੀਗਾ। ਤੇ ਜ਼ਿਆਦਾਤਰ ਜਿੱਥੇ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਆਪਣੇ ਅਨੰਦਪੁਰ ਸਾਹਿਬ ਤੋਂ ਪਟਨਾ ਸਾਹਿਬ ਅਸਾਮ ਵੱਲ ਨੂੰ ਗਏ ਆ ਤੇ ਵਾਪਸ ਪਟਨਾ ਤੋਂ ਅਨੰਦਪੁਰ ਸਾਹਿਬ ਨੂੰ ਗਏ ਆ, ਤੇ ਜ਼ਿਆਦਾਤਰ ਜਿਹੜੇ ਸਥਾਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਆ ਜੀ, ਤੇ ਉਹਨਾਂ ਜਗ੍ਹਾ 'ਤੇ ਗੁਰੂ ਜੀ ਪੜਾਅ ਕਰਦੇ ਗਏ ਸੀਗੇ। ਤੇ ਇਸ ਸਥਾਨ 'ਤੇ ਵੀ ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਨੇ ਪੜਾਅ ਕੀਤਾ ਸੀਗਾ। ਤੇ ਧੰਨ ਭਾਗ ਆ ਦਾਸ ਦੇ, ਜੋ ਇਸ ਮਾਰਗ ਲਈ ਦਾਸ 'ਤੇ ਬਖਸ਼ਿਸ਼ ਹੋਈ ਗੁਰੂ ਦੀ, ਮਾਰਗ ਦੇ ਦਰਸ਼ਨ ਕਰ ਰਹੇ ਆ ਗੁਰੂ ਘਰਾਂ ਦੇ। ਬਸ ਸਫ਼ਰਾਂ ਦੇ ਨਾਲ ਜੁੜੇ ਰਹੋ ਤੇ ਆਪ ਵੀ ਦਰਸ਼ਨ ਕਰਿਓ, ਆਪਣੇ ਬੱਚਿਆਂ ਨੂੰ ਵੀ ਕਰਵਾਇਓ ਤੇ ਬੱਚਿਆਂ ਨੂੰ ਵੀ ਜੋੜਿਓ ਜਿੰਨਾ ਹੋ ਸਕਦਾ ਆ। ਤੇ ਆ ਜਾਓ ਜੀ, ਕਰਦੇ ਆ ਫਿਰ ਦਰਸ਼ਨ। ਗਗਨਦੀਪ ਬਾਈ ਵੀ ਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਲਵਾਓ ਗੁਰੂ ਚਰਨਾਂ 'ਚ ਹਾਜ਼ਰੀ ਜੀ, ਕਰੋ ਜੀ ਦਰਸ਼ਨ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਗੁਰਦੁਆਰਾ ਸਾਹਿਬ ਨੀਚੀ ਬਾਗ ਬਨਾਰਸ।
ਵਿਸਮਾਦ ਸਾਰਾ ਵਿਸਮਾਦ ਵਿਸਮਾਦ ਰਾਠਾ ਵਿਸਮਾਦ ਰੇੜੇ ਵਿਸਮਾਦ ਵਿਸਮਾਦ ਲੇਖੈ
ਚੋਲਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਸੰਗਤ ਜੀ, ਕਰੋ ਜੀ ਦਰਸ਼ਨ।
ਹਜੂਰ ਵੇਖ ਨਰਕ ਵਿਸਮਾਦ ਨਾਨਕ ਪੂਰੇ ਪੂਰੇ ਭਾਵ ਕਰਦਾ ਪੜਨੇ ਤੇ ਬਾਤ।
ਕਰ ਲੇਖਾ ਕਰ ਸਭ ਜਾਇਆ, ਹੁਣ ਸੁਣੀਐ ਕਿਆ ਦੁਆਰਾ। ਹਰ ਰੰਗ ਹੈ ਜਨਮ ਗਵਾ।
ਸੰਗਤ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਹੁਕਮਨਾਮੇ ਪਾਤਸ਼ਾਹੀ ਨੌਵੀਂ, ਪਾਤਸ਼ਾਹੀ ਦਸਵੀਂ, ਮਾਤਾ ਸਾਹਿਬ ਕੌਰ ਜੀ ਦੇ ਗੁਰੂ ਘਰ ਕਰੋ ਜੀ ਦਰਸ਼ਨ। ਸਤਨਾਮ ਸ਼੍ਰੀ ਵਾਹਿਗੁਰੂ ਜੀ, ਵਾਹਿਗੁਰੂ ਜੀ। ਸੰਗਤ ਜੀ, ਕਰੋ ਜੀ ਦਰਸ਼ਨ। ਇਹ ਹੈ ਜੀ ਬਾਉਲੀ ਸਾਹਿਬ, ਜਿਹੜੇ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਗੰਗਾ ਪ੍ਰਗਟ ਕੀਤੀ ਸੀ ਇੱਥੋਂ ਇਸ ਸਥਾਨ ਤੇ ਜੀ, ਭਗਤ ਕਲਿਆਣ ਜੀ ਦੇ ਇਸ਼ਨਾਨ ਕਰਨ ਲਈ। ਸੰਗਤ ਜੀ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੋੜਾ ਸਾਹਿਬ ਆ ਸੁਸ਼ੋਭਿਤ ਗੁਰੂ ਘਰ ਨੀਚੀ ਬਾਗ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਦਾ ਜੋੜਾ ਸਾਹਿਬ ਹੈ ਜੀ। ਕਰੋ ਜੀ ਦਰਸ਼ਨ ਸੰਗਤ ਜੀ। ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੋੜਾ ਸਾਹਿਬ ਤੇ ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਸਾਹਿਬ ਜੀ ਦਾ ਜੋੜਾ ਸਾਹਿਬ। ਕਰੋ ਜੀ ਦਰਸ਼ਨ, ਲਵਾਓ ਜੀ ਗੁਰੂ ਚਰਨਾਂ 'ਚ ਹਾਜ਼ਰੀ। ਲਓ ਸੰਗਤ ਜੀ, ਪਾਤੇ ਆ ਚੱਲੇ ਆਪਾਂ ਗੁਰਦੁਆਰਾ ਨੀਚੀ ਬਾਗ ਤੋਂ। ਇੱਧਰ ਸ਼੍ਰੀ ਕਾਸ਼ੀ ਵਿਸ਼ਵਨਾਥ ਧਾਮ, ਇਹ ਸ਼੍ਰੀ ਕਾਸ਼ੀ ਵਿਸ਼ਵਨਾਥ ਧਾਮ। ਤੇ ਸਵੇਰ ਦਾ ਟਾਈਮ ਆ ਤੇ ਦੇਖ ਲਓ ਬਾਜ਼ਾਰਾਂ ਦੇ ਵਿੱਚ ਬਨਾਰਸ 'ਚ ਕੀ ਹਾਲ ਆ। ਸੋਚੋ ਰਾਤ ਕਿੱਦਾਂ ਕ੍ਰਾਸ ਕੀਤਾ ਹੋਊਗਾ ਇਹ ਬਾਜ਼ਾਰ, ਇਸ ਟਾਈਮ ਆਹ ਹਾਲ ਆ, ਦੇਖ ਲਓ। ਆਪਣੇ ਹੁਣ ਆਪਾਂ ਪਹੁੰਚਾਂਗੇ ਛੋਟਾ ਮਿਰਜ਼ਾਪੁਰ। ਵੈਬ ਸੀਰੀਜ਼ ਜਿਹਨਾਂ ਨੇ ਮਿਰਜ਼ਾਪੁਰ ਦੇਖੀ ਆ, ਉਹਨਾਂ ਨੂੰ ਪਤਾ ਮਿਰਜ਼ਾਪੁਰ ਦਾ, ਪਰ ਉਹ ਵੱਡਾ ਮਿਰਜ਼ਾਪੁਰ ਆ, ਉਹ ਜਿਹੜੀ ਉਹ ਗੱਲਬਾਤ ਖਾਲੀ ਆ। ਆਪਾਂ ਛੋਟਾ ਮਿਰਜ਼ਾਪੁਰ ਪਹੁੰਚਾਂਗੇ। ਗੁਰੂ ਗੋਬਿੰਦ ਸਿੰਘ ਜੀ ਦਾ ਚਰਨ ਛੋਹ ਪ੍ਰਾਪਤ ਸਥਾਨ ਆ ਬਾਲਾ ਪ੍ਰੀਤਮ ਗੋਬਿੰਦ ਰਾਏ ਜੀ। ਹੋ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਹਾਂਜੀ, ਮੈਂ ਕਿਹਾ ਜੀ ਬਨਾਰਸ ਤੋਂ ਬਾਹਰ ਨਿਕਲਣ ਤੋਂ ਪਹਿਲਾਂ ਪਹਿਲਾਂ ਤੁਹਾਡੇ ਨਾਲ ਗੱਲਬਾਤ ਸਾਂਝੀ ਕਰ ਦਈਏ। ਬਨਾਰਸ ਸ਼ਹਿਰ ਪਤਾ ਹੀ ਆ ਸਾਰਿਆਂ ਨੂੰ, ਇਤਿਹਾਸਕ ਸ਼ਹਿਰ ਆ, ਪੁਰਾਣਾ ਸ਼ਹਿਰ ਆ। ਹੁਣ ਵਾਰਾਣਸੀ ਵੀ ਕਹਿੰਦੇ ਆ ਇਹਨੂੰ। ਤਾਂ ਆਪਣੇ ਜੇ ਆਪਾਂ ਧਾਰਮਿਕ ਸਥਾਨਾਂ ਦੀ ਗੱਲ ਕਰੀਏ ਤਾਂ ਹਿੰਦੂ ਧਰਮ ਦੇ ਵੀ ਬਹੁਤ ਆ ਇੱਥੇ। ਤੇ ਆਪਣੇ ਜਨਮ ਸਥਾਨ ਭਗਤ ਰਵਿਦਾਸ ਜੀ, ਜਨਮ ਦਾ ਸਥਾਨ ਭਗਤ ਕਬੀਰਦਾਸ ਜੀ, ਆਪਣੇ ਨਿਰਮਲਿਆਂ ਦਾ ਵੀ ਆ ਆਪਣੇ ਇੱਥੇ।
ਸਥਾਨ। ਤੇ ਹੁਣ ਆਪਾਂ ਜਿੱਥੋਂ ਦਰਸ਼ਨ ਕਰਕੇ ਆਏ ਆ ਗੁਰਦੁਆਰਾ ਨੀਚੀ ਸਾਹਿਬ, ਧੰਨ ਧੰਨ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਦਾ ਇਤਿਹਾਸਕ ਸਥਾਨ, ਤੇ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਵੀ ਇੱਥੇ ਇਤਿਹਾਸਕ ਸਥਾਨ ਆ, ਆਪਣੇ ਗੁਰੂ ਕਾ ਬਾਗ। ਤੇ ਜੇ ਇੱਥੇ ਬਨਾਰਸ ਆਉਣਾ ਹੁੰਦਾ ਆ ਤਾਂ ਇਹਨਾਂ ਸਥਾਨਾਂ ਦੇ ਤੁਸੀਂ ਦਰਸ਼ਨ ਕਰ ਸਕਦੇ ਆ। ਆਪਣੇ ਜੇ ਤੁਸੀਂ ਵੀਡੀਓ ਜਰੀਏ ਦਰਸ਼ਨ ਕਰਨਾ ਚਾਹੁੰਦੇ ਆ ਤਾਂ ਆਪਣਾ ਜਿਹੜਾ ਪਹਿਲਾ ਸਫ਼ਰ ਸੀਗਾ ਸਾਈਕਲ ਦਾ 2023 ਦੇ ਵਿੱਚ ਪੰਜਾਂ ਤਖਤ ਸਾਹਿਬਾਨਾਂ ਦਾ, ਤੇ ਉਦੋਂ ਆਪਾਂ ਪਟਨਾ ਸਾਹਿਬ ਤੋਂ ਦਰਸ਼ਨ ਕਰਕੇ ਜਦੋਂ ਪੰਜਵੇਂ ਤਖਤ ਤੇ ਦਰਸ਼ਨ ਕੀਤੇ ਆ ਪਟਨਾ ਸਾਹਿਬ ਤੇ, ਉੱਥੋਂ ਵਾਪਸ ਪੰਜਾਬ ਜਾ ਰਹੇ ਸੀਗੇ ਤਾਂ ਇੱਥੇ ਬਨਾਰਸ ਦੇ ਵਿੱਚ ਆਪਣਾ ਰੁਕਣਾ ਹੋਇਆ ਸੀਗਾ ਤੇ ਆਪਾਂ 2-3 ਦਿਨ ਲਾਏ ਸੀਗੇ ਇੱਥੇ। ਤੇ ਉਹ ਨਾ ਸਫ਼ਰ ਦੇ ਵਿੱਚ ਵੀਡੀਓ ਕੱਢ ਕੇ ਤੁਸੀਂ ਦਰਸ਼ਨ ਕਰ ਸਕਦੇ ਆ ਭਗਤ ਕਬੀਰ ਦਾਸ ਜੀ, ਭਗਤ ਰਵਿਦਾਸ ਜੀ ਦੇ ਸਥਾਨਾਂ ਦੇ ਦਰਸ਼ਨ, ਗੁਰੂ ਨਾਨਕ ਪਾਤਸ਼ਾਹ ਜੀ ਦਾ ਇਤਿਹਾਸਕ ਸਥਾਨ ਜਿਹੜਾ ਉਹਦੇ ਵੀ ਦਰਸ਼ਨ ਹੈ ਉਹਦੇ ਵਿੱਚ। ਤੇ ਜੇ ਕੋਈ ਰੁਚੀ ਰੱਖਦਾ ਆ ਇਤਿਹਾਸ ਬਾਰੇ ਤਾਂ ਜ਼ਰੂਰ ਵੀਡੀਓ ਕੱਢ ਕੇ ਦੇਖਿਓ। ਆਪਣੇ ਪੰਜ ਤਖਤ ਸਾਹਿਬਾਨਾਂ ਦਾ ਸਫ਼ਰ ਆ, ਉਹ ਸਫ਼ਰ ਆ ਵੀਡੀਓ ਸਕਰੋਲ ਕਰੋਗੇ ਤਾਂ ਥੱਲੇ ਜਾ ਕੇ ਆ ਪਹਿਲਾ ਸਫ਼ਰ ਆ ਉਹ। ਉਹਨਾਂ ਦੇ ਥੰਬਨੇਲ ਨਹੀਂ ਲੱਗੇ ਹੈਗੇ, ਉਦੋਂ ਆਪਾਂ ਨੂੰ ਜਾਣਕਾਰੀ ਹੈ ਨਹੀਂ ਥੰਬਨੇਲ ਲਾਉਣ ਦੀ। ਉਹ ਥੰਬਨੇਲ ਤੋਂ ਬਿਨਾਂ ਆ, ਵੈਸੇ ਸਰਚ ਕਰਕੇ ਤੁਹਾਨੂੰ ਲੱਭ ਜਾਣੀ ਆ ਵੀਡੀਓ ਸੌਖੇ ਆ, ਜ਼ਰੂਰ ਦੇਖਿਓ ਜੀ। ਹਾਂਜੀ ਸੰਗਤ ਜੀ, ਆਪਾਂ ਬਨਾਰਸ ਤੋਂ ਚੱਲ ਕੇ ਪਹੁੰਚ ਗਏ ਆ ਜੀ ਗੁਰਦੁਆਰਾ ਸਾਹਿਬ ਛੋਟਾ ਮਿਰਜ਼ਾਪੁਰ, ਇਤਿਹਾਸਕ ਗੁਰੂ ਘਰ ਜੀ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਵੀ ਇਸ ਸਥਾਨ ਤੇ ਆਏ ਸੀਗੇ ਤੇ ਆਪਣੇ ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਵੀ ਇਸ ਸਥਾਨ ਨੂੰ ਭਾਗ ਲਾਏ ਸਨ। ਗੰਗਾ ਤਟ ਸੰਗਤ ਘਾਟ ਦਾ ਸਦਾ ਛੋਟਾ ਮਿਰਜ਼ਾਪੁਰ, ਜ਼ਿਲ੍ਹਾ ਮਿਰਜ਼ਾਪੁਰ, ਯਾਨੀ ਕਿ ਜਿਹੜਾ ਮਿਰਜ਼ਾਪੁਰ ਜ਼ਿਲ੍ਹਾ ਇਹਦਾ ਵੱਡਾ ਮਿਰਜ਼ਾਪੁਰ ਆ ਉਹ, ਇਹ ਛੋਟਾ ਮਿਰਜ਼ਾਪੁਰ ਆ, ਇੱਕ ਕਸਬਾ ਆ, ਇੱਕ ਪਿੰਡ ਜਿਹਾ ਆ। ਜਾਂਦੇ ਹੋਏ ਰਸਤਾ ਤੁਹਾਨੂੰ ਦਿਖਾ ਲਾਂਗੇ ਜਿੱਧਰ ਦੀ ਆਪਾਂ ਆਏ ਆ। ਆ ਜਾਓ ਕਰਦੇ ਆ ਦਰਸ਼ਨ। ਗੁਰੂ ਜੀ ਨੇ ਇਸ ਸਥਾਨ ਤੇ ਵੀ ਪੜਾਅ ਕੀਤਾ ਸੀ। ਹਾਂਜੀ ਸੰਗਤ ਜੀ, ਇਸ ਪਵਿੱਤਰ ਸਥਾਨ ਤੇ ਛੋਟਾ ਮਿਰਜ਼ਾਪੁਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਪਟਨਾ ਸਾਹਿਬ ਤੋਂ ਵਾਪਸ ਪੂਰਬ ਦੀ ਯਾਤਰਾ ਤੋਂ ਵਾਪਸੀ ਕਰਦੇ ਸਮੇਂ ਪਟਨਾ ਸਾਹਿਬ ਪਹੁੰਚੇ ਸੀ ਤੇ ਪਟਨਾ ਸਾਹਿਬ ਤੋਂ ਵਾਪਸੀ ਜਦੋਂ ਅਨੰਦਪੁਰ ਸਾਹਿਬ ਨੂੰ ਕੀਤੀ ਆ, ਉਸ ਟਾਈਮ ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਸਥਾਨ ਤੇ ਬਿਰਾਜੇ ਸਨ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਸਥਾਨ ਤੇ ਬਿਰਾਜੇ ਸਨ, ਤਾਂ ਇਸ ਕਰਕੇ ਜਦੋਂ ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਆਪਣੇ ਪਟਨਾ ਸਾਹਿਬ ਤੋਂ ਪੰਜਾਬ ਨੂੰ ਗਏ ਆ ਤਾਂ ਇਸੇ ਸਥਾਨ ਤੇ ਉਹਨਾਂ ਨੇ ਵੀ ਭਾਗ ਲਾਏ ਸਨ। ਕਿਉਂਕਿ ਜ਼ਿਆਦਾਤਰ ਆਪਾਂ ਪਹਿਲਾਂ ਵੀ ਗੱਲਬਾਤ ਤੁਹਾਡੇ ਨਾਲ ਸਾਂਝੀ ਕੀਤੀ ਆ, ਬਾਲਾ ਪ੍ਰੀਤਮ ਗੋਬਿੰਦ ਰਾਏ ਸਾਹਿਬ ਜੀ ਜਦੋਂ ਪੰਜਾਬ ਨੂੰ ਗਏ ਆ, ਜ਼ਿਆਦਾਤਰ ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਿਹੜੇ ਚਰਨ ਛੋਹ ਪ੍ਰਾਪਤ ਸਥਾਨ ਹੈ, ਜ਼ਿਆਦਾਤਰ ਉਹਨਾਂ ਸਥਾਨਾਂ 'ਤੇ ਹੀ ਪੜਾਅ ਕੀਤਾ ਸੀਗਾ। ਅਤੇ ਇਸ ਸਥਾਨ 'ਤੇ ਵੀ ਧੰਨ ਧੰਨ ਬਾਬਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਬਾਲਾ ਪ੍ਰੀਤਮ ਜੀ ਨੇ ਪੜਾਅ ਕੀਤਾ ਸੀਗਾ ਪਰਿਵਾਰ ਸਮੇਤ। ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਸਥਾਨ ਨੂੰ ਭਾਗ ਲਾਏ ਸਨ। ਆਜੋ ਜੀ, ਕਰਦੇ ਹਾਂ ਹੁਣ ਦਰਸ਼ਨ ਅੰਦਰ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਰੋ ਜੀ ਦਰਸ਼ਨ, ਲਵਾਓ ਗੁਰੂ ਚਰਨਾਂ 'ਚ ਹਾਜ਼ਰੀ। ਮੇਰੇ ਵੱਲ ਹੈ ਤਾਂ ਕਿਆ ਮੁਰਸ਼ੰਦਾ। ਕਰੋ ਜੀ ਦਰਸ਼ਨ, ਲਵਾਓ ਗੁਰੂ ਚਰਨਾਂ 'ਚ ਹਾਜ਼ਰੀ। ਧੰਨ ਧੰਨ ਅਕਾਲ ਪੁਰਖ ਸੱਚੇ ਪਾਤਸ਼ਾਹ ਮਹਾਰਾਜ ਜੀ, ਸਭ ਤੇ ਮਿਹਰ ਭਰਿਆ ਹੱਥ ਰੱਖਣਾ। ਇਤਿਹਾਸਿਕ ਗੁਰੂ ਘਰ ਛੋਟਾ ਮਿਰਜ਼ਾਪੁਰ। ਸਤਨਾਮ ਸ਼੍ਰੀ ਵਾਹਿਗੁਰੂ ਜੀ।
ਹਾਂਜੀ ਸੰਗਤ ਜੀ, ਆਪਾਂ ਗੁਰੂ ਘਰ ਦਰਸ਼ਨ ਕਰਕੇ ਸਾਡੀਆਂ ਲਗਾਮਾਂ ਘੋੜੇ ਤੂਫਾਨ ਦੀਆਂ, ਤੇ ਹੁਣ ਆਪਾਂ ਪਹੁੰਚਾਂਗੇ ਇਲਾਹਾਬਾਦ, ਯਾਨੀ ਕਿ ਜਿਹੜਾ ਨਵਾਂ ਨਾਂ ਆ ਉਹਦਾ ਹੁਣ PrayagRaj। Allahabad ਪਹੁੰਚਾਂਗੇ। ਧੁੰਦ ਪੂਰੀ ਪਈ ਓ ਆ। ਇੱਕ ਤਾਂ ਹੁੰਦਾ ਕਾਲਾ ਹਨੇਰਾ, ਇੱਕ ਹੁੰਦਾ ਚਿੱਟਾ ਹਨੇਰਾ। ਇਹ ਆ ਚਿੱਟਾ ਹਨੇਰਾ, ਤੇ ਚਿੱਟਾ ਹਨੇਰਾ ਕਾਲੇ ਹਨੇਰੇ ਨਾਲੋਂ ਖਤਰਨਾਕ ਹੁੰਦਾ ਆ। ਇਹ ਬਾਹਰੋਂ ਦੇਖਣ ਨੂੰ ਚਿੱਟਾ ਲੱਗਦਾ, ਜਦੋਂ ਇਹਦੇ ਅੰਦਰ ਐਂਟਰ ਹੁੰਨੇ ਆ ਤਾਂ ਇਹ ਕੁਛ ਵੀ ਨਹੀਂ ਦਿਸਣ ਦਿੰਦਾ। ਇਸ ਕਰਕੇ ਜਿਹੜੇ ਵੀ ਇਹਨਾਂ ਦਿਨਾਂ, ਇਹ ਧੁੰਦਾਂ ਦੇ ਦਿਨਾਂ ਵਿੱਚ ਘਰੋਂ ਬਾਹਰ ਨਿਕਲਦੇ ਆ ਕਿਸੇ ਵੀ ਸਾਧਨ 'ਤੇ, ਬਾਈ ਪੂਰੀ ਸੇਫਟੀ ਰੱਖ ਕੇ ਚੱਲੋ, ਕਿਉਂਕਿ ਤੁਹਾਡੀ ਕੋਈ ਵੇਟ ਕਰ ਰਿਹਾ ਘਰ ਦੇ ਵਿੱਚ। ਇੱਦਾਂ ਲਿਖਿਆ ਹੁੰਦਾ ਕਈਆਂ ਥਾਵਾਂ 'ਤੇ। ਆ ਜਾਓ, ਵੱਧਦੇ ਹਾਂ ਹੁਣ ਇਲਾਹਾਬਾਦ ਵੱਲ ਨੂੰ। ਹਾਂਜੀ ਜੀ, ਆਪਾਂ ਇਸ ਟਾਈਮ ਖੜੇ ਆ ਨੈਸ਼ਨਲ ਹਾਈਵੇ 19 ਤੇ, ਤੇ ਆਪਣੇ ਰੋਡ ਜਾਂਦਾ ਆ, ਆਪਣੇ ਪਿੱਛੇ ਤੁਹਾਨੂੰ ਬੋਰਡ ਦਿਖਦੇ ਆ, ਇਹ PrayagRaj ਨੂੰ ਜਾਂਦਾ, PrayagRaj ਯਾਨੀ ਕਿ ਇਲਾਹਾਬਾਦ। ਰਹਿ ਗਿਆ ਆ ਆਪਣੇ, ਕਿੰਨਾ ਰਹਿ ਗਿਆ? 96 ਕਿਲੋਮੀਟਰ ਤੇ 50 ਕੁ ਆਪਾਂ ਆ ਗਏ ਆ। ਅੱਗੇ ਹੁਣ ਇੱਕ ਢਾਬਾ ਆਊਗਾ, ਗੁਰੂ ਨਾਨਕ ਢਾਬਾ। ਜਿਹੜੇ ਤਾਂ ਪੁਰਾਣੇ ਭੈਣ ਭਰਾ ਆਪਣੇ ਸਫ਼ਰਾਂ ਨਾਲ ਜੁੜੇ ਆ, ਜਦੋਂ ਆਪਾਂ ਨਾਰਥ ਈਸਟ ਤੋਂ ਵਾਪਸ ਪੰਜਾਬ ਨੂੰ ਗਏ ਸੀਗੇ, ਆਪਾਂ ਉਸ ਢਾਬੇ 'ਤੇ ਸਟੇ ਕੀਤਾ ਸੀਗਾ, ਗੁਰੂ ਨਾਨਕ ਢਾਬੇ 'ਤੇ। ਤੇ ਹੁਣ ਵੀ ਉੱਥੇ ਰੁਕ ਕੇ ਪ੍ਰਸ਼ਾਦਾ ਪਾਣੀ ਛਕਾਂਗੇ। ਉਹ ਗਗਨਦੀਪ ਬਾਈ ਦੇ ਵੀ ਮਿੱਤਰ ਆ, ਉਹ ਗਗਨਦੀਪ ਬਾਈ ਵੀ ਉਹਨਾਂ ਕੋਲ ਰੁਕ ਕੇ ਗਿਆ ਸੀਗਾ ਜਦੋਂ ਆਪਣੇ ਪੰਜ ਤਖਤ ਸਾਹਿਬਾਨਾਂ ਦਾ ਸਫ਼ਰ ਕੀਤਾ ਸੀ ਬਾਈ ਨੇ।
ਤੇ ਰੋਡ ਇਹ ਪਤਾ ਹੀ ਹੈ ਤੁਹਾਨੂੰ ਉੱਦਾਂ ਦਾ ਜ਼ਿਆਦਾਤਰ, ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਦੀ ਜਾਣਕਾਰੀ ਲਈ ਦੱਸ ਦਿੰਦੇ ਆ। ਇਹ ਆਪਣੇ PrayagRaj ਹੋ ਕੇ ਕਾਨਪੁਰ, ਕਾਨਪੁਰ ਤੋਂ ਆਪਣੇ ਆਗਰਾ ਹੁੰਦਾ ਹੋਇਆ, ਦਿੱਲੀ ਹੁੰਦਾ ਹੋਇਆ, ਆਪਣੇ ਅੰਬਾਲਾ ਹੁੰਦਾ ਹੋਇਆ, ਪੰਜਾਬ ਜਾ ਵੜਦਾ ਆ। ਸਿੱਧਾ ਹੀ ਹਾਈਵੇ ਹੀ ਆ ਬਸ, ਨਜ਼ਾਰੇ ਵਾਲਾ ਰੋਡ ਆ ਇਹ ਪੂਰਾ। ਤੇ ਆ ਜਾਓ ਫੇ ਢਾਬੇ ਤੇ ਪਹੁੰਚਦੇ ਆ ਤੇ ਫੇਰ ਉੱਥੇ ਜਾ ਕੇ ਪ੍ਰਸ਼ਾਦਾ ਪਾਣੀ ਛਕਦੇ ਆ।
PrayagRaj 96, ਕਾਨਪੁਰ 304 ਤੇ ਦਿੱਲੀ 722। ਆਪਾਂ ਸਿਰਫ PrayagRaj ਤੱਕ ਜਾਣਾ ਹੈ ਇੱਧਰ ਇਸ ਰੋਡ ਤੇ। ਉਧਰ ਗਗਨਦੀਪ ਬਾਈ ਤੇ ਆਪਣਾ ਘੋੜਾ ਤੂਫਾਨ ਤੇ ਬਾਈ ਵਾਲਾ ਘੋੜਾ। ਹਾਂਜੀ, ਲਓ ਜੀ, ਪਹੁੰਚ ਗਏ ਆਪਾਂ ਗੁਰੂ ਨਾਨਕ ਢਾਬੇ ਤੇ। ਗੁਰੂ ਨਾਨਕ ਢਾਬਾ ਇਹ ਬਾਬੇ ਭਾਜੀ ਬਾਬੂ ਸਰਾਏ 'ਚ ਪੈਂਦਾ ਨਾ, ਡਿਸਟ੍ਰਿਕਟ ਇਹਦਾ ਮਿਰਜ਼ਾਪੁਰ, ਉੱਤਰ ਪ੍ਰਦੇਸ਼। ਯਾਨੀ ਕਿ ਹੁਣ ਆਪਣਾ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਮਾਰਗ ਚੱਲ ਰਿਹਾ ਹੈ, ਯੂਪੀ ਚੱਲ ਰਿਹਾ ਆ। ਗੁਰੂ ਨਾਨਕ ਪੰਜਾਬੀ ਢਾਬਾ, ਇੱਧਰ ਆਪਣੇ ਘੋੜੇ। ਤੇ ਪਛਾਣ ਤਾਂ ਲਿਆਈ ਹੁਣ ਆਪਣੇ ਪੁਰਾਣੇ ਜਿਹੜੇ ਭੈਣ ਭਰਾ ਜੁੜੇ ਹੋ ਆਪਣੇ ਚੈਨਲ ਦੇ ਨਾਲ, ਉਹ ਨਹੀਂ ਤਾਂ ਬਾਕੀ ਨਹੀਂ ਪਛਾਣਿਆ ਤਾਂ ਅੰਦਰੋਂ ਇੱਕ ਵਾਰੀ ਝਾਕੀ ਤਾਂ ਦਿਖਾਲਦੇ ਆ ਝਾਕਾ ਜਰਾ।
ਹਾਂਜੀ, ਢਾਬਾ ਪਛਾਣਿਆ ਜੀ ਫੇ। ਪਿਛਲੇ ਸਾਲ ਆਪਾਂ ਜਦੋਂ ਨਾਰਥ ਈਸਟ ਦਾ ਸਫ਼ਰ ਕੀਤਾ ਸੀ, ਨਾਰਥ ਈਸਟ ਤੋਂ ਵਾਪਸ ਪੰਜਾਬ ਜਾ ਰਹੇ ਸੀ, ਤਾਂ ਇਸੇ ਢਾਬੇ 'ਤੇ ਸਟੇਅ ਕੀਤੀ ਸੀ ਅਤੇ ਇੱਥੇ ਸਟੇਅ ਆਪਣੀ ਗਗਨਦੀਪ ਬਾਈ ਨੇ ਕਰਵਾਈ ਸੀਗੀ। ਦੇਖੋ ਤਸਵੀਰਾਂ ਯੋਧਿਆਂ ਦੀਆਂ, ਇਹ ਆ ਬਾਪੂ ਜੀ ਇੱਥੇ ਯੋਧਿਆਂ ਦੀਆਂ ਤਸਵੀਰਾਂ ਵਿੱਚ ਕੁਛ ਗਲਤ ਬੰਦਿਆਂ ਦੀਆਂ ਵੀ ਇੱਦਾਂ ਹੈਗੀਆਂ ਦੋ ਚਾਰ, ਉਹ ਵੀ ਦੇਖ ਲਓ।
ਆਹ ਕਲਿੱਪ ਤਾਂ ਆਪਾਂ ਸ਼ਾਰਟ ਵੀਡੀਓ ਵੀ ਪਾਈ ਹੋਆ YouTube ਤੇ।
ਹਾਂਜੀ, ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਵਿੱਚ ਮੱਖਣੀ, ਮੂਲੀਆਂ, ਪਿਆਜ਼, ਨਿੰਬੂ, ਨਜ਼ਾਰਾ ਬੰਨ੍ਹ ਦਿੱਤਾ ਬਾਬੇ ਨੇ, ਗੁਰੂ ਨਾਨਕ ਢਾਬੇ ਵਾਲਿਆਂ ਨੇ। ਅਤੇ ਸਾਹਮਣੇ ਗਗਨਦੀਪ ਬਾਈ।
ਹਾਂਜੀ, ਅੱਖਾਂ ਦੇਖ ਕੇ ਤੁਹਾਨੂੰ ਪਤਾ ਹੀ ਲੱਗਦਾ ਹੋਣਾ ਥੋੜ੍ਹੀਆਂ ਸੁੱਜੀਆਂ ਹੀ ਆ। ਸਾਈਕਲ ਚਲਾਉਂਦੇ ਨੂੰ ਵੀ ਗਲਾਟ ਆ ਰਹੇ ਆ, ਏਦਾਂ ਲੱਗਾ ਦੋ ਕੁ ਵਾਰ ਤਾਂ ਵੀ ਅੱਖ ਲਾਗੇ ਲੱਗੇ ਡਿੱਗਣ। ਤੇ ਗਗਨਦੀਪ ਬਾਈ ਨੂੰ ਮੈਂ ਦੱਸਿਆ, ਮੈਂ ਕਿਹਾ ਬਾਈ ਮੈਨੂੰ ਤਾਂ ਗਲਾਟ ਆਉਣ ਡਈ, ਨੀਂਦ ਆਉਣ ਡਈ ਆ, ਵਾਸੀਆਂ ਆਈ ਜਾਂਦੀਆਂ। ਕਹਿੰਦਾ ਜਾ ਓਏ, ਮੈਂ ਕਿਹਾ ਸੱਚੀ ਭਾਜੀ। ਤੇ ਇਹਦੇ ਕਾਰਨ ਆ ਦੋ। ਇੱਕ ਤਾਂ ਕਾਰਨ ਆਪਣਾ ਇਹ ਆ ਵੀ ਰਾਤੀ ਸੌਂ ਨਹੀਂ ਹੋਇਆ, 12 ਵੱਜ ਗਏ ਸੀਗੇ ਤੇ 12 ਵਜੇ ਤੋਂ ਬਾਅਦ ਉੱਦਾਂ ਨੀਂਦ ਨਹੀਂ ਆਈ, ਵੈਸੇ 4-5 ਵਾਰੀ ਅੱਖ ਖੁੱਲੀ ਆ, ਨੀਂਦ ਆਈ ਨਹੀਂ ਤਕਰੀਬਨ। ਰਾਤੀ 4 ਵਜੇ ਦਾ ਅਲਾਰਮ ਲਾਇਆ, 4 ਵਜੇ ਉੱਠ ਖੜੇ ਸੀਗੇ। ਤੇ ਇਹ ਕਾਰਨ ਆ। ਦੂਜਾ ਕਾਰਨ ਆ ਵੀ ਢਾਬੇ ਦੇ ਪ੍ਰਸ਼ਾਦਾ ਪਾਣੀ ਬਹੁਤ ਸਵਾਦ ਸੀਗਾ ਤੇ ਸਾਗ ਤੇ ਮੱਕੀ ਦੀਆਂ ਰੋਟੀਆਂ ਵੱਧ ਖਾ ਹੋ ਗਈਆਂ, ਉਹਦੇ ਕਰਕੇ ਵੀ ਨੀਂਦ ਆ ਰਹੀ ਆ। ਤੇ ਆਪਾਂ ਇਸ ਟਾਈਮ ਖੜੇ ਆ ਟੋਲ ਪਲਾਜ਼ਾ ਲਾਲ ਨਗਰ। ਆਹ ਟੋਲ ਪਲਾਜ਼ਾ ਆ, ਲੱਗਦਾ ਇਹ ਤਾਂ ਹੋਟਲ ਹੁੰਦਾ। ਉਹ ਦੇਖੋ, ਉਹ ਦੇਖੋ, ਇਹ ਇੱਧਰ ਨੂੰ ਕਰ ਤੋ ਰੁੜਕੀ ਵਾਲਿਆ ਉਹ ਵਾਲਾ।
ਤੇ ਮਾੜੇ ਹੁਣ ਪਾਣੀ ਪੂਣੀ ਮਾਰਦੇ ਆ। ਆ ਬੰਦਾ ਗੱਡੀ ਧੋਂਦਾ ਆ, ਇਹਦੇ ਕੋਲ ਆਪਾਂ ਪੈਪ ਲੈ ਕੇ ਪਾਣੀ ਮਾਰ ਲੈਣਾ ਆ, ਮੂੰਹ ਧੋਣੇ ਜਾਣੀ ਇਹ, ਫੇਰ ਭਜਾਉਂਦੇ ਆ ਘੋੜਾ। 100 ਕਿਲੋਮੀਟਰ ਦਾ ਪੈਂਡਾ ਆਪਾਂ ਲਿਆ ਕੱਢ ਤੇ ਉਹਦੀ ਖੁਸ਼ੀ ਦੇ ਵਿੱਚ ਸੈਲੀਬ੍ਰੇਟ ਡਿਊ ਨਾਲ, ਤੇ ਨਾਲ ਲੈ ਲਈਆਂ ਹੁਣ ਚਾਕਲੇਟਾਂ। ਇਹ ਬਣਾਉਣਗੀਆਂ ਐਨਰਜੀ, ਸ਼ੂਗਰ ਲੈਵਲ ਵਧਾਉਣਗੀਆਂ। ਤੇ ਗਗਨਦੀਪ ਬਾਈ ਚੱਬਦਾ ਹੋਇਆ ਗਿਰੀਆਂ ਦੇ ਨਾਲ ਪਕੌੜਾ।
ਢਾਲ।
ਇੱਧਰ ਘੋੜਾ ਤੂਫਾਨ। ਆਪਾਂ ਇਸ ਟਾਈਮ ਬੈਠੇ ਆ ਹਾਂਡੀਆ ਹੈ ਨਾ ਜੇ, ਹਨਾ ਹਾਂਡੀਆ ਹੈ ਨਾ ਜੇ,
ਬਾਸੂਪੁਰ।
ਬਾਸੂਪੁਰ ਹੈ। ਹਾਂਡੀਆ ਆ ਗਏ ਹੈ ਕਿ 2 ਕਿਲੋਮੀਟਰ, 1 ਕਿਲੋਮੀਟਰ, 1 ਕਿਲੋਮੀਟਰ ਹਾਂਡੀਆ ਤੋਂ ਆਪਾਂ ਪਿੱਛੇ ਬੈਠੇ ਆ।
Gang of Wasseypur.
Gang of Wasseypur, ਉਹ ਵਾਸੀਪੁਰ ਸੀ ਬਾਈ,
ਬਾਸੂਪੁਰ ਚੌਰਾਹਾ। ਬਾਸੂਪੁਰ ਚਲਾ।
ਬਾਸੂਪੁਰ ਚੌਰਾਹਾ ਹੈ ਨਾ ਜੀ, ਠੀਕ ਹੈ। ਅਭੀ ਕਿਤਨਾ ਰਹਿ ਗਿਆ ਆਪਣੇ ਪ੍ਰਯਾਗਰਾਜ?
40 ਕਿਲੋ।
45 ਕਿਲੋਮੀਟਰ ਸਫ਼ਰ ਰਹਿ ਗਿਆ। 100 ਆਪਾਂ ਕੱਢ ਲਿਆ ਆ। ਅੱਜ ਦਾ ਸਫ਼ਰ 145 ਜਾਂ 50 ਬਣੂਗਾ। ਲਓ ਜੀ, ਪ੍ਰਯਾਗਰਾਜ 40 ਕਿਲੋਮੀਟਰ। ਹੱਥ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਤੇ ਮੋਟੀ ਮੋਟੀ ਗੱਲ ਆ, ਹਨੇਰਾ ਅੱਜ ਵੀ ਹੋਊਗਾ, ਲਾਈਟਾਂ ਲੱਗਣਗੀਆਂ। ਪ੍ਰਯਾਗਰਾਜ ਨਵਾਂ ਨਾਂ ਹੈ ਸ਼ਹਿਰ ਦਾ, ਪੁਰਾਣਾ ਨਾਂ ਇਲਾਹਾਬਾਦ। ਹਾਂਜੀ, ਲਓ ਜੀ, ਗਗਨਦੀਪ ਬਾਈ ਬੜਵਾਲੀ ਵਾਲੇ ਦਾ ਫਿਊਲ ਹੋ ਗਿਆ ਖਤਮ, ਇਹ ਕਰਕੇ ਬਾਈ ਨੂੰ ਜਾਣਾ ਪਿਆ ਪੰਪ ਤੇ। ਫਿਊਲ ਮਤਲਬ ਤੇਲ, ਪੈਟਰੋਲ ਜਾਂ ਡੀਜ਼ਲ ਨਹੀਂ, ਸਾਈਕਲਿਸਟਾਂ ਦਾ ਫਿਊਲ ਪਾਣੀ ਜਾਂ ਦੀ ਚਾਹ। ਤੇ ਬਾਈ ਦਾ ਪਾਣੀ ਹੋ ਗਿਆ ਖਤਮ ਤੇ ਬਾਈ ਗਿਆ ਪਾਣੀ ਭਰਨਾ। ਤੇ ਬਾਈ ਨੂੰ ਮੈਂ ਕਿਹਾ ਵੀ ਪਾਣੀ ਤੂੰ ਭਰ ਲਿਆ, ਮੈਂ ਖੜਦਾ ਇੱਥੇ, ਮੇਰੇ ਕੋਲ ਹੈਗਾ ਆ। ਓ ਤੂਫਾਨ ਕਿੱਦਾਂ ਯਾਰਾ? ਲਓ ਜੀ, ਘੋੜੇ ਆਪਾਂ ਉਧਰਲੇ ਰੋਡ ਤੇ ਲਾ ਕੇ ਤੇ ਇੱਧਰ ਬਾਈ ਕਹਿੰਦਾ ਬਈ ਦੁੱਧ ਪੀਣਾ ਆ। ਤੇ ਹੁਣ ਸਮੁੰਦਰ ਛਕ ਰਹੇ ਆ ਸਿੰਘ।
ਲੈ ਬਾਈ ਛਕ ਲਾ ਹੁਣ। ਮਾਰ ਤੁਹਾਨੂੰ ਵੇਚਦਾ।
ਲਓ ਜੀ, ਗੇਟ ਗਿਆ ਆ ਸਰਸਵਤੀ ਦਵਾਰ ਤੇ ਇਲਾਹਾਬਾਦ ਦੀ ਧਰਤੀ ਤੇ ਹੋ ਗਏ ਆਪਾਂ ਦਾਖਲ। ਤੇ ਲਓ ਜੀ, ਐਂਟਰੀ ਹੋ ਗਈ ਆ ਇਲਾਹਾਬਾਦ 'ਚ, ਜਿਹਨੂੰ ਕਿ ਅੱਜ ਕੱਲ੍ਹ PrayagRaj ਕਿਹਾ ਜਾਂਦਾ ਆ। ਸ਼ਹਿਰਾਂ ਕਾਫੀਆਂ ਦੇ ਨਾਮ ਬਦਲ ਦਿੱਤੇ ਗਏ ਆ, ਜਿੱਦਾਂ ਪੰਜਾਬ 'ਚ ਆਪਣੇ ਨਵਾਂ ਸ਼ਹਿਰ ਦਾ ਨਾਮ ਸ਼ਹੀਦ ਭਗਤ ਸਿੰਘ ਰੱਖ ਦਿੱਤਾ ਗਿਆ। ਹੋਰ ਵੀ ਕਾਫੀ ਸ਼ਹਿਰਾਂ ਦੇ ਨਾਮ ਬਦਲ ਦਿੱਤੇ ਗਏ ਆ। ਚਲੋ ਉਧਰ ਨੂੰ ਨਹੀਂ ਆਪਾਂ ਜਾਣਾ, ਤੇ ਆਪਾਂ ਇਲਾਹਾਬਾਦ ਪਹੁੰਚ ਗਏ ਆ, ਇੱਦਾਂ ਕਹਿ ਸਕਦੇ ਆ।
ਤੁਹਾਨੂੰ ਪੁਲ ਦਿਖਦਾ
ਆ ਲੱਗਾ ਗਗਨਦੀਪ ਬਾਈ ਖੱਪ ਕਰਨ, ਤੇ ਇੱਧਰ ਲਾਈਟਾਂ ਮਾਰਦਾ ਆਪਣਾ ਘੋੜਾ ਤੂਫਾਨ। ਇਸ ਟਾਈਮ ਖੜੇ ਆ ਆਪਾਂ ਪੁਲ ਦੇ ਉੱਤੇ ਜਿਹੜਾ ਗੰਗਾ ਨਦੀ ਦੇ ਉੱਤੇ ਬਣਿਆ ਆ ਇਲਾਹਾਬਾਦ। ਤੇ ਇੱਧਰ ਦੇਖਣ ਵਾਲਾ ਨਜ਼ਾਰਾ, ਕਿਆ ਖੂਬ ਨਜ਼ਾਰਾ ਹੈ। ਭੀਗੀ ਪਲਕੋਂ ਪਰ ਨਾਮ ਤੁਮਾਰਾ ਹੈ। ਜਿਹੜਾ ਤਾਂ ਆਹ ਦੇਖਦੇ ਆ ਤੁਸੀਂ ਇੱਧਰ ਹਨੇਰਾ ਆ, ਚੱਜ ਨਾਲ ਦਿਸਣਾ ਨਹੀਂ। ਇਹ ਹੈਗੀ ਆ ਗੰਗਾ, ਤੇ ਪਰੇ ਉਹ ਜਿਹੜੀ ਆ ਜਮਨਾ ਆ। ਇੱਥੇ ਇਹਨਾਂ ਦਾ ਸੰਗਮ ਹੁੰਦਾ ਆ, ਤੇ ਸੰਗਮ ਵੀ ਕਹਿ ਦਿੰਦੇ ਆ ਇਸ ਜਗ੍ਹਾ ਨੂੰ। ਤੇ ਮਾਣੋ ਆਨੰਦ।
ਬਾਈ ਆ ਰਾਹ ਕਈ ਵਾਰ ਫੋਨ ਦੇ ਵਿੱਚ ਗਿਰ ਜਾਂਦਾ।
ਤੇ ਬਾਕੀ ਥੋੜ੍ਹੀ ਜਿਹੀ ਜਾਣਕਾਰੀ ਜਿਹੜੀ ਆਪਣੀ ਗੁਰਾਂ ਦੇ ਨਾਲ ਰਿਲੇਟਡ ਆ, ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਨਾਲ, ਉਹ ਗਗਨਦੀਪ ਬਾਈ ਦੱਸਦਾ। ਬਾਈ ਦੱਸੀ ਮਾੜਾ ਜਿਹਾ ਉੱਚੀ ਬੋਲੀ, ਮੈਂ ਗੁਰੂਆਂ ਨਾਲ ਕੀ ਰਿਲੇਟਡ, ਗੁਰੂਆਂ ਨੇ ਕੀ ਲਿਖਿਆ ਹੋਇਆ ਆਪਣੇ ਬਚਿੱਤਰ ਨਾਟਕ 'ਚ?
ਹਾਂਜੀ, ਇਹਦੇ ਵਿੱਚ ਬਾਈ ਗੁਰੂ ਗੋਬਿੰਦ ਸਿੰਘ ਮਹਾਰਾਜ ਜਦ ਗੁਰੂ ਤੇਗ ਬਹਾਦਰ ਜੀ ਆਪਣੇ ਪੂਰਬ ਦੇਸ਼ ਦੀ ਯਾਤਰਾ ਨੂੰ ਆਏ ਆ, ਪੰਜਾਬ ਤੋਂ ਚੱਲ ਕੇ, ਲਾਗ ਹਟ ਜੀ ਮਾੜਾ ਜਿਹਾ, ਉਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਇਹਦਾ ਸੰਗਮ ਦਾ ਜ਼ਿਕਰ ਕਰਿਆ।
ਹਾਂ ਹਾਂ ਬਾਈ,
ਪਾਤਸ਼ਾਹ ਕਹਿੰਦੇ ਮੁਰਪਿੱਤ ਪੂਰਬ ਕੀਅਸ ਪਿਆਨਾ, ਭਾਂਤ ਭਾਂਤ ਕੇ ਤੀਰਥ ਨਾਨਾ। ਜਬ ਹੀ ਜਾਤ ਤਰਬੇਣੀ ਭਏ, ਪੁੰਨ ਦਾਨ ਦਿਨ ਕਰਤਬ ਤਏ। ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੈ ਭਵ ਲਇਓ। ਪਾਤਸ਼ਾਹ ਕਹਿੰਦੇ ਵੀ ਜਦ ਕਹਿੰਦੇ ਸਾਡੇ ਪਿਤਾ ਜੀ ਦੁਨੀਆ ਦਾ ਭਲਾ ਕਰਨ ਵਾਸਤੇ, ਸਿੱਖ ਧਰਮ ਦੇ ਪ੍ਰਚਾਰ ਵਾਸਤੇ ਪੂਰਬ ਦੀ ਯਾਤਰਾ ਕਹਿੰਦੇ ਉਹਨਾਂ ਨੇ ਆਰੰਭ ਕਰੀ ਆ ਨਾ, ਵੀ ਅਲੱਗ-ਅਲੱਗ ਤੀਰਥਾਂ ਤੇ ਇਸ਼ਨਾਨ ਕਰਦੇ ਹੋਏ, ਮਤਲਬ ਇਹਦਾ ਆਇਆ ਵੀ ਹੁਣ ਜਿਹੜੇ ਤੀਰਥਾਂ ਨੂੰ ਵੀ ਕਿਸੇ ਨੇ ਪਵਿੱਤਰ ਕਰਨਾ ਬਾਈ ਇਸ਼ਨਾਨ ਕਰਕੇ ਕਿ ਨਹੀਂ, ਉਹ ਗੁਰੂ ਤੇਗ ਬਹਾਦਰ ਸਾਹਿਬ ਨੇ ਜਿੱਥੇ ਵੀ ਇਸ਼ਨਾਨ ਕਰਿਆ ਉੱਥੇ ਪਵਿੱਤਰ ਤੀਰਥ ਬਣ ਗਏ।
ਬਿਲਕੁਲ।
ਪਾਤਸ਼ਾਹ ਕਹਿੰਦੇ, ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਵੀ ਅਲੱਗ-ਅਲੱਗ ਜਗ੍ਹਾ ਪਵਿੱਤਰ ਤੀਰਥਾਂ ਦੀ ਸਥਾਪਨਾ ਕਰਦੇ ਹੋਏ ਕਹਿੰਦੇ ਵੀ ਸਾਡੇ ਪਿਤਾ ਜੀ ਆ ਤਰਵੇਣੀ ਦੇ ਸਥਾਨ ਤੇ ਆਏ ਆ।
ਠੀਕ,
ਤਰਵੇਣੀ ਦੇ ਸਥਾਨ ਤੇ ਆ ਕੇ ਪਾਤਸ਼ਾਹ ਕਹਿੰਦੇ ਵੀ ਉਹਨਾਂ ਨੇ ਇੰਨਾ ਜ਼ਿਆਦਾ ਪੁੰਨਦਾਨ ਕਰਿਆ ਉਰੇ, ਆਪਾਂ ਨੇ ਉਹ ਜਿੱਥੇ ਗੁਰਦੁਆਰਾ ਸਾਹਿਬ ਜਾਣਾ ਪੱਕੀ ਸੰਗਤ, ਕਹਿੰਦੇ ਵੀ ਜਿਹੜਾ ਉਰੇ ਦਾ ਗਰੀਬ ਦਬਕਾ ਤਾ ਉਹਦੀ ਗਰੀਬੀ ਰੋੜ ਕੇ ਰੱਖਤੀ, ਮਤਲਬ ਗਰੀਬੀ ਰੋੜਤੀ ਪਾਤਸ਼ਾਹ ਕਹਿੰਦੇ।
ਹਾਂ ਸਹੀ
ਫਿਰ ਪਾਤਸ਼ਾਹ ਕਹਿੰਦੇ ਵੀ ਤਹੀਂ ਪ੍ਰਕਾਸ਼ ਹਮਾਰਾ ਭਇਓ, ਆ ਜਿਹੜਾ ਸਥਾਨ ਆ ਨਾ ਤਰਵੈਣੀ ਦਾ, ਫਿਰ ਪਾਤਸ਼ਾਹ ਕਹਿੰਦੇ ਵੀ ਇਹ ਬਾਈ ਇੱਕ ਥੋੜੀ ਜੀ ਮੈਡੀਕਲ ਬੋਲੀ ਹੋ ਜਾਂਦੀ, ਚੱਲ ਆਪਾਂ ਜਿੰਨੀ ਕੁ ਆਪਣੀ ਸਮਝ ਆਪਾਂ ਬੋਲ ਦਿੰਨੇ ਆ।
ਹਾਂ।
ਕਹਿੰਦੇ ਵੀ ਮਾਤਾ ਗੁਜਰ ਕੌਰ ਜੀ ਦੀ ਪਵਿੱਤਰ ਕੁੱਖ ਦੇ ਵਿੱਚ ਕਹਿੰਦੇ ਵੀ ਅਸੀਂ ਉਰੇ ਫਿਰ ਪ੍ਰਕਾਸ਼ ਧਾਰਿਆ।
ਬਿਲਕੁਲ ਬਿਲਕੁਲ।
ਫਿਰ ਉਹਤੋਂ ਬਾਅਦ ਪਾਤਸ਼ਾਹ ਕਹਿੰਦੇ ਆ, ਕਹਿੰਦੇ ਵੀ ਪਟਨਾ ਸ਼ਹਿਰ ਵਿਖੇ ਭਵ ਲਏ।
ਜਨਮ ਉਹਨਾਂ ਦਾ ਉੱਥੇ ਪਟਨਾ ਸਾਹਿਬ ਜਾ ਕੇ ਹੋਇਆ ਸੀਗਾ।
ਇੱਥੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਜਦ ਆਪਣੇ ਬੰਗਾਲ, ਢਾਕਾ, ਅਸਾਮ ਤੱਕ ਗਏ ਆ, ਫਿਰ ਉਹ ਜਦੋਂ ਉਹ ਆਪਣੀ ਯਾਤਰਾ ਕਰ ਰਹੇ ਤੇ ਧਰਮ ਦਾ ਪ੍ਰਚਾਰ, ਆਪਣੇ ਸਿੱਖ ਧਰਮ ਦਾ, ਫਿਰ ਉਹ ਤੋਂ ਬਾਅਦ ਪਾਤਸ਼ਾਹ ਦਾ ਜਿਹੜਾ ਜਨਮ ਆ ਉਹ ਪਟਨਾ ਸਾਹਿਬ ਜਾ ਕੇ ਹੁੰਦਾ।
ਪਟਨਾ ਸਾਹਿਬ ਵਿਖੇ ਹੋਇਆ।
ਇਹ ਆ ਜੀ ਇਤਿਹਾਸ ਇਹਦਾ।
ਇਤਿਹਾਸ ਇਹਦਾ। ਬਾਕੀ ਗੁਰੂ ਘਰ ਜਾ ਕੇ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਾਂਗੇ। ਇੱਕ ਵਾਰੀ ਫੇਰ ਦਰਸ਼ਨ ਕਰੋ ਜੀ ਤਰਵੈਣੀ ਦੇ, ਗੰਗਾ, ਜਮਨਾ, ਸਰਸਵਤੀ ਨਦੀ ਕਹਿੰਦੇ ਅਲੋਪ ਆ।
ਜਿੱਥੇ ਤੇ ਮਤਲਬ ਪੈਦਾ ਹੁੰਦੀ ਆ, ਉੱਥੇ ਤੇ ਅਲੋਪ ਹੋ ਜਾਂਦੀ ਆ।
ਬਿਲਕੁਲ ਬਿਲਕੁਲ ਬਾਈ, ਪਰ ਬਾਈ ਅੱਖੀਂ ਦੇਖ ਕੇ ਤਾਂ ਨਜ਼ਾਰਾ ਵੱਜਦਾ ਆ।
ਨਜ਼ਾਰਾ ਨਜ਼ਾਰਾ ਵੀਰੇ।
ਲਾਈਟਾਂ ਹੀ ਲਾਈਟਾਂ ਸਾਰੇ ਪਾਸੇ, ਸ਼ਹਿਰ ਹੀ ਬਹੁਤ ਸੋਹਣਾ ਯਾਰ।
ਜਦ ਕੁੰਭ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਸੰਗਤ ਜੀ, ਪਹੁੰਚ ਗਏ ਆਪਾਂ ਜੀ ਗੁਰਦੁਆਰਾ ਪੱਕੀ ਸੰਗਤ ਪ੍ਰਯਾਗਰਾਜ। ਤੇਗ ਬਹਾਦਰ ਸਿਮਰਿਏ ਘਰ ਨੌ ਨਿਧਿ ਆਵੇ ਧਾਇ, ਤਪ ਸਥਾਨ ਗੁਰਦੁਆਰਾ ਪੱਕੀ ਸੰਗਤ ਪ੍ਰਯਾਗਰਾਜ। ਨਵਾਂ ਨਾਂ ਹੈ ਜਿਹੜਾ, ਪੁਰਾਣਾ ਨਾਂ ਆ ਇਲਾਹਾਬਾਦ। ਆਜੋ ਸੰਗਤ ਜੀ, ਕਰਦੇ ਆ ਦਰਸ਼ਨ, ਲਾਉਂਦੇ ਆ ਗੁਰੂ ਚਰਨਾਂ 'ਚ ਹਾਜ਼ਰੀ। ਹੁਣ ਲਵਾਉਂਦੇ ਆ ਜਾਂ ਸਵੇਰ ਨੂੰ ਲਾਉਂਦੇ ਆ, ਤੁਹਾਡੇ ਨਾਲ ਕਰਦੇ ਆ ਸਾਂਝਾ।
ਹਾਂਜੀ, ਅੱਜ ਦੀ ਵੀਡੀਓ ਕਿੱਦਾਂ ਲੱਗੀ ਸੰਗਤ ਜੀ, ਜ਼ਰੂਰ ਦੱਸਣਾ ਕਮੈਂਟਾਂ ਜ਼ਰੀਏ। ਤੇ ਸਫ਼ਰ ਕਿਵੇਂ ਲੱਗ ਰਿਹਾ ਹੈ ਆਪਣਾ? ਵਧੀਆ ਆਨੰਦ ਮਾਣ ਰਹੇ ਆ। ਤੇ ਅੱਜ ਦੀ ਵੀਡੀਓ ਦੀ ਆਪਾਂ ਇੱਥੇ ਕਰਦੇ ਹਾਂ ਸਮਾਪਤੀ ਤੇ ਸਵੇਰ ਨੂੰ ਫਿਰ ਮਿਲਦੇ ਹਾਂ। ਸਵੇਰ ਨੂੰ ਆਪਾਂ ਦਰਸ਼ਨ ਕਰਾਂਗੇ ਆਪਣੇ ਗੁਰਦੁਆਰਾ ਜਿਹੜਾ ਪ੍ਰਯਾਗਰਾਜ ਦੇ ਵਿੱਚ ਆਪਾਂ ਜਿੱਥੇ ਰਾਤ ਰੁਕੇ ਹਾਂ, ਤੇ ਕੁਛ ਇਤਿਹਾਸਕ ਆਪਣੇ ਨਿਸ਼ਾਨੀਆਂ ਆ ਤੇ ਉਹ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ। ਠੀਕ ਹੈ ਜੀ, ਫਿਰ ਮਿਲਦੇ ਹਾਂ ਕੱਲ੍ਹ ਨੂੰ ਸਵੇਰ ਨੂੰ। ਤਦ ਤੱਕ ਲਈ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਜੀ ਸਤਿ ਸ਼੍ਰੀ ਅਕਾਲ।